ਜਿਹਨੂੰ ਲੱਗਦੀ ਆ ਹੱਥ ਖੜਾ ਕਰੋ, ਨਾਲ ਦੀ ਨਾਲ ਕੂਲਰ ਲਾਉ। ਵਾਅਦਾ ਤੁਹਾਡੇ ਨਾਲ ਮੇਰਾ। ਜੇ ਗਰਮੀ ਲੱਗਣ ਲਾਤੀ ਤਾਂ ਜੋ ਮਰਜ਼ੀ। ਅੱਛਾ, ਉਧਰੋਂ ਹੱਥ ਖੜੇ ਹੋਏ ਨੇ, ਤੁਹਾਨੂੰ ਤਾਂ ਲਾਜ਼ਮੀ ਏਸੀ ਲਾ ਕੇ ਜਾਊਂ, ਚਿੰਤਾ ਨਾ ਕਰੋ, ਤੁਹਾਡੇ ਲਈ ਸਪੈਸ਼ਲ ਹੈ ਕੰਮ। ਤਾਂ ਪੇਸ਼ ਕਰਨ ਲੱਗੇ ਹਾਂ ਤੁਹਾਡੀ ਨਜ਼ਰੇ ਖਿਦਮਤ ਬੜਾ ਪਿਆਰਾ ਜਿਹਾ ਗੀਤ। ਜਦੋਂ ਕਿਤੇ ਬੰਦੇ ਦਾ ਨਵਾਂ ਨਵਾਂ ਵਿਆਹ ਹੁੰਦਾ ਨਾ, ਪਤੰਦਰ ਰਲਦਾ ਹੀ ਨਹੀਂ। ਜਿਵੇਂ ਵੱਗ 'ਚ ਮੱਝ ਨਹੀਂ ਨਾ ਰਲਦੀ, ਐਂ ਹੀ ਬੰਦਾ ਵੀ ਨਹੀਂ ਰਲਦਾ। ਜੇ ਸੱਚ ਪੁੱਛਦੇ ਹੋ, ਨਵੀਆਂ ਨਵੀਆਂ ਗੱਲਾਂ, ਕੱਪੜਾ ਲੀੜਾ ਜਦ ਅਕਸਰ ਆਇਆ ਹੀ ਹੁੰਦਾ ਨਵਾਂ ਨਵਾਂ ਜਿਹਾ। ਪਿਓ ਦੇ ਪੁੱਤ ਕਹਿਣਗੇ, ਆਏ ਹਾਏ ਤੇਰੀਆਂ ਜ਼ੁਲਫਾਂ, ਆਏ ਹਾਏ ਤੇਰੇ ਨੈਣ, ਤੇਰੀਆਂ ਉਂਗਲਾਂ ਰਵਾਂ ਦੀਆਂ ਫਲੀਆਂ ਵਰਗੀਆਂ, ਪਤਾ ਨਹੀਂ ਕੀ ਕੁਛ ਕਿਹੜੀਆਂ ਕਿਹੜੀਆਂ ਤਾਰੀਫਾਂ ਦੇ ਪੁਲ ਬੰਨ੍ਹਦੇ ਆ। ਜਿਵੇਂ ਮੈਂ ਕਹਿ ਦਿਆਂ ਕਿ ਵਿਆਹ ਵਾਲਾ ਪਹਿਲਾ ਸਾਲ ਬੰਦੇ ਨੂੰ ਘਰ ਵਾਲੀ ਲੱਗਦੀ ਹੈ ਚੰਦਰਮੁਖੀ, ਤੇ ਦੂਜਾ ਸਾਲ ਸੂਰਜਮੁਖੀ, ਤੇ ਤੀਜਾ ਸਾਲ ਜਵਾਲਾਮੁਖੀ, ਤੇ ਪੰਜਵਾਂ ਸਾਲ ਬੰਦਾ ਦੁਖੀ। ਜਿਹੜੀਆਂ ਜਿਹੜੇ ਵਾਲਾਂ ਨੂੰ ਜ਼ੁਲਫਾਂ ਦੱਸਦਾ ਹੁੰਦਾ ਹੈ, ਉਹਨਾਂ ਨੂੰ ਹੀ ਮੁੜ ਕੇ ਬੰਦਾ ਲਿੰਬਾਂ ਜੀਆਂ ਕਹਿੰਦਾ, ਆ ਝੁੰਡੇ ਜੇ ਵਾਹ ਲਿਆ ਕਰ, ਹੈਂ ਵਾਹ ਨਹੀਂ ਹੁੰਦੇ। ਜਿਹੜੀ ਰੋਟੀ 'ਚ ਵੇਖੋ ਵਾਲ ਨਿਕਲਦਾ, ਜਿਹੜੀ ਸਬਜ਼ੀ 'ਚ ਦੇਖੋ ਵਾਲ ਨਿਕਲਦਾ। ਬੰਦੇ ਨੂੰ ਕਹਿਣ ਦਾ ਭਾਵ ਵੀ ਬਦਲਦਾ ਜਾਂਦਾ ਹੌਲੀ ਹੌਲੀ ਸਾਰਾ ਕੁਝ। ਇੱਕ ਗੱਲ ਮੈਂ ਹੋਰ ਕਿਹਾ ਕਰਦਾ, ਪ੍ਰੈਕਟਿਸ ਕੀਤੀ ਹੈ ਮੇਰੀ, ਤਜਰਬਾ ਤੁਸੀਂ ਵੀ ਕਰ ਲਿਓ। ਪੰਦਰਾਂ ਕੁ ਸਾਲ ਜਦੋਂ ਵਿਆਹ ਹੋਏ ਨੂੰ ਹੋ ਜਾਣ, ਜਿਹੜੀ ਮਰਜ਼ੀ ਜੋੜੀ ਲੰਘਦੀ ਦੇਖ ਲਿਓ, ਭੈਣ ਭਰਾ ਜੇ ਲੱਗਣ ਲੱਗ ਜਾਂਦੇ ਹੈ। ਸੱਚੀ ਗੱਲ ਹੈ। ਹੁਣ ਪਹਿਲਿਆਂ ਸਾਲਾਂ ਦੀ ਗੱਲ ਦੱਸਣ ਲੱਗਿਆ ਤੁਹਾਨੂੰ ਮੈਂ, ਸੁਣਨ ਵਾਲੀਆਂ ਗੱਲਾਂ ਨੇ ਕਿ ਪਹਿਲੇ ਪਹਿਲੇ ਸਾਲਾਂ 'ਚ ਬੰਦਾ ਕੀ ਕੁਛ ਕਹਿੰਦਾ। ਉਵੇਂ ਦਾ ਗੀਤ ਤੁਹਾਡੀ ਨਜ਼ਰ ਖਿਦਮਤ ਪੇਸ਼ ਕਰਨ ਲੱਗੇ ਆ। ਹਿਰਨਾਂ ਜੀ ਤੋਰ ਤੇਰੀ ਮਿਰਗਾਂ ਜੀ ਅੱਖ ਨੀ, ਗਿੱਠ ਲੰਮੀ ਧੌਣ ਤੇਰੀ ਮੁੰਦਰੀ ਜਾਂ ਲੱਕ ਨੀ। ਹਿਰਨਾਂ ਜੀ ਤੋਰ ਤੇਰੀ ਮਿਰਗਾਂ ਜੀ ਅੱਖ ਨੀ, ਗਿੱਠ ਲੰਮੀ ਧੌਣ ਤੇਰੀ ਮੁੰਦਰੀ ਜਾਂ ਲੱਕ ਨੀ। ਹਿਰਨਾਂ ਜੀ ਤੋਰ ਤੇਰੀ ਮਿਰਗਾਂ ਜੀ ਅੱਖ ਨੀ, ਗਿੱਠ ਲੰਮੀ ਧੌਣ ਤੇਰੀ ਮੁੰਦਰੀ ਜਾਂ ਲੱਕ ਨੀ। ਗੁੰਦ ਕੇ ਬਣਾਇਆ ਸੱਪ ਕਾਲੀ ਗੁੱਤ ਦਾ, ਗੁੰਦ ਕੇ ਬਣਾਇਆ ਸੱਪ ਕਾਲੀ ਗੁੱਤ ਦਾ ਨੀ, ਦਿਲ ਵੱਸੋਂ ਬਾਹਰ ਹੋ ਗਿਆ, ਦਿਲ ਵੱਸੋਂ ਬਾਹਰ ਹੋ ਗਿਆ ਦਿਲ ਵੱਸੋਂ ਬਾਹਰ ਹੋ ਗਿਆ ਦਿਲ ਵੱਸੋਂ ਬਾਹਰ ਹੋ ਗਿਆ ਬੇਗਾਨੇ ਪੁੱਤ ਦਾ।
ਬਗਾਨੇ ਪੁੱਤ ਦਾ, ਬਗਾਨੇ ਪੁੱਤ ਦਾ,
ਚਿਣ ਚਿਣ ਲਾਏ ਪੇਚ ਗਾਜਰੀ ਚ ਪੱਗ ਵੇ, ਸੱਚੀ ਕੁੰਡੀ ਮੁੱਛ ਲਾਈ ਜਾਵੇ ਕਾਲਜੇ ਨੂੰ ਅੱਗ ਵੇ। ਚਿਣ ਚਿਣ ਲਾਏ ਪੇਚ ਗਾਜਰੀ ਚ ਪੱਗ ਵੇ, ਕੁੰਡੀ ਮੁੱਛ ਲਾਈ ਜਾਵੇ ਕਾਲਜੇ ਨੂੰ ਅੱਗ ਵੇ।
ਤੈਨੂੰ ਦੇਖਦੇ ਹੀ ਹੋ ਗਈ ਬਿਹਾਲ ਨਖਰੋ, ਦੇਖਦੇ ਹੀ ਹੋ ਗਈ ਬਿਹਾਲ ਨਖਰੋ, ਵੇ ਚੰਨਾ ਤੇਰੇ ਉੱਤੇ ਹੋ ਗਈ, ਚੰਨਾ ਤੇਰੇ ਉੱਤੇ ਹੋ ਗਈ ਦਿਆਲ ਨਖਰੋ, ਤੇਰੇ ਉੱਤੇ ਹੋ ਗਈ ਦਿਆਲ ਨਖਰੋ, ਚੰਨਾ ਤੇਰੇ ਉੱਤੇ ਹੋ ਗਈ ਦਿਆਲ ਨਖਰੋ।
ਓਹੋ
ਹਿਰਨਾਂ ਜੀ ਤੋਰ ਤੇਰੀ ਮਿਰਗਾਂ ਜੀ ਅੱਖ ਨੀ,
ਓਏ ਹੋਏ ਹੋਏ,
ਗਿੱਠ ਲੰਮੀ ਧੌਣ ਤੇਰੀ ਮੁੰਦਰੀ ਜਲਕ ਨੀ। ਹਿਰਨਾਂ ਜੀ ਤੋਰ ਤੇਰੀ ਮਿਰਗਾਂ ਜੀ ਅੱਖ ਨੀ, ਗਿੱਠ ਲੰਮੀ ਧੌਣ ਤੇਰੀ ਮੁੰਦਰੀ ਜਲਕ ਨੀ। ਗੁੰਦ ਕੇ ਬਣਾਇਆ ਸੱਪ ਕਾਲੀ ਗੁੱਤ ਦਾ, ਗੁੰਦ ਕੇ ਬਣਾਇਆ ਸੱਪ ਕਾਲੀ ਗੁੱਤ ਦਾ ਨੀ, ਦਿਲ ਵੱਸੋਂ ਬਾਹਰ ਹੋ ਗਏ, ਦਿਲ ਵੱਸੋਂ ਬਾਹਰ ਹੋ ਗਿਆ ਦਿਲ ਵੱਸੋਂ ਬਾਹਰ ਹੋ ਗਿਆ ਦਿਲ ਵੱਸੋਂ ਬਾਹਰ ਹੋ ਗਿਆ ਬੇਗਾਨੇ ਪੁੱਤ ਦਾ।
ਓਹੋ, ਬਗਾਨੇ ਪੁੱਤ ਦਾ, ਬਗਾਨੇ ਪੁੱਤ ਦਾ,
ਹਾਏ ਚਿਣ ਚਿਣ ਲਾਏ ਪੇਚ ਗਾਜਰੀ ਚ ਪੱਗ ਵੇ, ਸੱਚੀ ਕੁੰਡੀ ਮੁੱਛ ਲਾਈ ਜਾਵੇ ਕਾਲਜੇ ਨੂੰ ਅੱਗ ਵੇ। ਹਾਏ ਚਿਣ ਚਿਣ ਲਾਏ ਪੇਚ ਗਾਜਰੀ ਚ ਪੱਗ ਵੇ, ਕੁੰਡੀ ਮੁੱਛ ਲਾਈ ਜਾਵੇ ਕਾਲਜੇ ਨੂੰ ਅੱਗ ਵੇ। ਤੈਨੂੰ ਦੇਖਦੇ ਹੀ ਹੋ ਗਈ ਬਿਹਾਲ ਨਖਰੋ, ਦੇਖਦੇ ਹੀ ਹੋ ਗਈ ਬਿਹਾਲ ਨਖਰੋ, ਵੇ ਚੰਨਾ ਤੇਰੇ ਉੱਤੇ ਹੋ ਗਈ, ਚੰਨਾ ਤੇਰੇ ਉੱਤੇ ਹੋ ਗਈ ਤੇਰੇ ਉੱਤੇ ਹੋ ਗਈ ਚੰਨਾ ਤੇਰੇ ਉੱਤੇ ਹੋ ਗਈ ਦਿਆਲ ਨਖਰੋ।
ਓਹੋ, ਦਿਆਲ ਨਖਰੋ, ਦਿਆਲ ਨਖਰੋ,
ਕੰਡ ਦੇ ਕਲਿੱਪ ਕੋਕਾ, ਕੰਡ ਦੇ ਕਲਿੱਪ ਕੋਕਾ, ਕੰਡ ਦੇ ਕਲਿੱਪ ਕੋਕਾ, ਝਾਂਜਰਾਂ ਦੇ ਛੱਲੇ ਨੀ, ਹੁਸਨਾਂ ਦੇ ਪਹਿਰੇਦਾਰ ਲਾਏ ਕੱਲੇ ਕੱਲੇ ਨੀ। ਕੰਡ ਦੇ ਕਲਿੱਪ ਕੋਕਾ, ਝਾਂਜਰਾਂ ਦੇ ਛੱਲੇ ਨੀ, ਹੁਸਨਾਂ ਦੇ ਪਹਿਰੇਦਾਰ ਲਾਏ ਕੱਲੇ ਕੱਲੇ ਨੀ। ਤੇਰੇ ਗਲ ਦਾ ਤਵੀਜ਼ ਥਾਏ ਮਾਰ ਸੁੱਟਦਾ, ਗਲ ਦਾ ਤਵੀਜ਼ ਥਾਏ ਮਾਰ ਸੁੱਟਦਾ ਨੀ, ਦਿਲ ਵੱਸੋਂ ਬਾਹਰ ਹੋ ਗਏ, ਦਿਲ ਵੱਸੋਂ ਬਾਹਰ ਹੋ ਗਿਆ ਦਿਲ ਵੱਸੋਂ ਬਾਹਰ ਹੋ ਗਿਆ ਦਿਲ ਵੱਸੋਂ ਬਾਹਰ ਹੋ ਗਿਆ ਬੇਗਾਨੇ ਪੁੱਤ ਦਾ।
ਓਹੋ, ਬਗਾਨੇ ਪੁੱਤ ਦਾ, ਬਗਾਨੇ ਪੁੱਤ ਦਾ,
ਹਾਏ ਹਸੂ ਹਸੂ ਕਰੇ ਮੁਖ ਸੋਹਣਿਆ ਸੁਨੱਖਿਆ, ਰੱਬ ਨੇ ਨਾ ਤੇਰੇ ਤੋਂ ਲੁਕਾ ਕੇ ਕੁਝ ਰੱਖਿਆ। ਹਾਏ ਹਸੂ ਹਸੂ ਕਰੇ ਮੁਖ ਸੋਹਣਿਆ ਸੁਨੱਖਿਆ, ਰੱਬ ਨੇ ਨਾ ਤੇਰੇ ਤੋਂ ਲੁਕਾ ਕੇ ਕੁਝ ਰੱਖਿਆ। ਤੈਨੂੰ ਮਿਲ ਗਈ ਵੇ ਮੱਚ ਦੀ ਮਸ਼ਾਲ ਨਖਰੋ, ਮਿਲ ਗਈ ਵੇ ਮੱਚ ਦੀ ਮਸ਼ਾਲ ਨਖਰੋ, ਵੇ ਚੰਨਾ ਤੇਰੇ ਉੱਤੇ ਹੋ ਗਈ, ਚੰਨਾ ਤੇਰੇ ਉੱਤੇ ਹੋ ਗਈ ਦਿਆਲ ਨਖਰੋ, ਤੇਰੇ ਉੱਤੇ ਹੋ ਗਈ ਦਿਆਲ ਨਖਰੋ, ਚੰਨਾ ਤੇਰੇ ਉੱਤੇ ਹੋ ਗਈ ਦਿਆਲ ਨਖਰੋ।
ਕਾਂਟੇ ਤੇ ਕਲਿੱਪ ਕੋਕਾ, ਕਾਂਟੇ ਤੇ ਕਲਿੱਪ ਕੋਕਾ, ਕਾਂਟੇ ਤੇ ਕਲਿੱਪ ਕੋਕਾ, ਝਾਂਜਰਾਂ ਤੇ ਛੱਲੇ ਨੀ, ਹੁਸਨਾਂ ਦੇ ਪਹਿਰੇਦਾਰ ਲਾਏ ਕੱਲੇ ਕੱਲੇ ਨੀ। ਕਾਂਟੇ ਤੇ ਕਲਿੱਪ ਕੋਕਾ, ਝਾਂਜਰਾਂ ਦੇ ਛੱਲੇ ਨੀ, ਹੁਸਨਾਂ ਦੇ ਪਹਿਰੇਦਾਰ ਲਾਏ ਕੱਲੇ ਕੱਲੇ ਨੀ। ਤੇਰੇ ਗਲ ਦਾ ਤਵੀਜ਼ ਥਾਏ ਮਾਰ ਸੁੱਟਦਾ, ਗਲ ਦਾ ਤਵੀਜ਼ ਥਾਏ ਮਾਰ ਸੁੱਟਦਾ ਨੀ, ਦਿਲ ਵੱਸੋਂ ਬਾਹਰ ਹੋ ਗਿਆ, ਦਿਲ ਵੱਸੋਂ ਬਾਹਰ ਹੋ ਗਿਆ ਦਿਲ ਵੱਸੋਂ ਬਾਹਰ ਹੋ ਗਿਆ ਦਿਲ ਵੱਸੋਂ ਬਾਹਰ ਹੋ ਗਿਆ ਬੇਗਾਨੇ ਪੁੱਤ ਦਾ।
ਬਗਾਨੇ ਪੁੱਤ ਦਾ, ਬਗਾਨੇ ਪੁੱਤ ਦਾ,
ਹਸੂ ਹਸੂ ਕਰੇ ਮੁਖ ਸੋਹਣਿਆ ਸੁਨੱਖਿਆ, ਰੱਬ ਨੇ ਨਾ ਤੇਰੇ ਤੋਂ ਲੁਕਾ ਕੇ ਕੁਝ ਰੱਖਿਆ। ਹਾਏ ਹਸੂ ਹਸੂ ਕਰੇ ਮੁਖ ਸੋਹਣਿਆ ਸੁਨੱਖਿਆ, ਰੱਬ ਨੇ ਨਾ ਤੇਰੇ ਤੋਂ ਲੁਕਾ ਕੇ ਕੁਝ ਰੱਖਿਆ। ਤੈਨੂੰ ਮਿਲ ਗਈ ਵੇ ਮੱਚਦੀ ਮਸ਼ਾਲ ਨਖਰੋ, ਮਿਲ ਗਈ ਵੇ ਮੱਚਦੀ ਮਸ਼ਾਲ ਨਖਰੋ, ਵੇ ਚੰਨਾ ਤੇਰੇ ਉੱਤੇ ਹੋ ਗਈ, ਚੰਨਾ ਤੇਰੇ ਉੱਤੇ ਹੋ ਗਈ ਤੇਰੇ ਉੱਤੇ ਹੋ ਗਈ ਚੰਨਾ ਤੇਰੇ ਉੱਤੇ ਹੋ ਗਈ ਦਿਆਲ ਨਖਰੋ।
ਓਹੋ ਦਿਆਲ ਨਖਰੋ, ਦਿਆਲ ਨਖਰੋ,
ਸੂਟ ਪਟਿਆਲਾ ਸ਼ਾਹੀ, ਸੂਟ ਪਟਿਆਲਾ ਸ਼ਾਹੀ, ਸੂਟ ਪਟਿਆਲਾ ਸ਼ਾਹੀ, ਜੁੱਤੀ ਆ ਕਸੂਰ ਦੀ, ਨੀ ਕਰਾਂਗੇ ਸਿਫਤ ਹੋਰ ਅਰਸ਼ਾਂ ਦੀ ਹੂਰ ਦੀ। ਸੂਟ ਪਟਿਆਲਾ ਸ਼ਾਹੀ, ਜੁੱਤੀ ਆ ਕਸੂਰ ਦੀ, ਨੀ ਕਰਾਂ ਕੀ ਸਿਫਤ ਹੋਰ ਅਰਸ਼ਾਂ ਦੀ ਹੂਰ ਦੀ। ਮਹਿਕਦਾ ਗੁਲਾਬ ਜੋਬਨੇ ਦੀ ਰੁੱਤ ਦਾ, ਮਹਿਕਦਾ ਗੁਲਾਬ ਜੋਬਨੇ ਦੀ ਰੁੱਤ ਦਾ, ਦਿਲ ਵੱਸੋਂ ਬਾਹਰ ਹੋ ਗਿਆ, ਦਿਲ ਵੱਸੋਂ ਬਾਹਰ ਹੋ ਗਿਆ ਦਿਲ ਵੱਸੋਂ ਬਾਹਰ ਹੋ ਗਿਆ ਦਿਲ ਵੱਸੋਂ ਬਾਹਰ ਹੋ ਗਿਆ ਬੇਗਾਨੇ ਪੁੱਤ ਦਾ।
ਬਗਾਨੇ ਪੁੱਤ ਦਾ, ਬਗਾਨੇ ਪੁੱਤ ਦਾ,
ਹਾਏ ਮੇਰਾ ਦਿਲ ਕਰੇ ਮਹਿੰਦੀ ਤਲੀਆਂ ਤੇ ਲਾਉਣ ਨੂੰ, ਬਿੱਟੂ ਖੰਨੇ ਵਾਲਿਆ ਵੇ ਆਜ ਵੀ ਵਿਆਉਣ ਨੂੰ। ਹਾਏ ਮੇਰਾ ਦਿਲ ਕਰੇ ਮਹਿੰਦੀ ਤਲੀਆਂ ਤੇ ਲਾਉਣ ਨੂੰ, ਬਿੱਟੂ ਖੰਨੇ ਵਾਲਿਆ ਵੇ ਆਜ ਵੀ ਵਿਆਉਣ ਨੂੰ। ਬਸ ਹੁਣ ਰਹਿਣਾ ਚਾਹੁੰਦੀ ਨਾਲ ਨਖਰੋ, ਸਦਾ ਰਹਿਣਾ ਚਾਹੁੰਦੀ ਤੇਰੇ ਨਾਲ ਨਖਰੋ, ਵੇ ਚੰਨਾ ਤੇਰੇ ਉੱਤੇ ਹੋ ਗਈ, ਚੰਨਾ ਤੇਰੇ ਉੱਤੇ ਹੋ ਗਈ ਤੇਰੇ ਉੱਤੇ ਹੋ ਗਈ
ਓਹੋ ਦਿਆਲ ਨਖਰੋ, ਦਿਆਲ ਨਖਰੋ,
ਦਿਲ ਵੱਸੋਂ ਬਾਹਰ ਹੋ ਗਿਆ ਬੇਗਾਨੇ ਪੁੱਤ ਦਾ,
ਚੰਨਾ ਤੇਰੇ ਉੱਤੇ ਹੋ ਗਈ ਦਿਆਲ ਨਖਰੋ,
ਉਹ ਦਿਲ ਵੱਸੋਂ ਬਾਹਰ ਹੋ ਗਿਆ ਬੇਗਾਨੇ ਪੁੱਤ ਦਾ,
ਚੰਨਾ ਤੇਰੇ ਉੱਤੇ ਹੋ ਗਈ ਦਿਆਲ ਨਖਰੋ,
ਉਹ ਦਿਲ ਵੱਸੋਂ ਬਾਹਰ ਹੋ ਗਿਆ ਬੇਗਾਨੇ ਪੁੱਤ ਦਾ, ਦਿਲ ਵੱਸੋਂ ਬਾਹਰ ਹੋ ਗਿਆ ਬੇਗਾਨੇ ਪੁੱਤ ਦਾ, ਦਿਲ ਵੱਸੋਂ ਬਾਹਰ ਹੋ ਗਿਆ ਬੇਗਾਨੇ ਪੁੱਤ ਦਾ।